ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। K T V Punjab ਲੈ ਕੇ ਸਰੋਤਿਆਂ ਦੀ ਕਚਹਿਰੀ 'ਚ ਪਹੁੰਚੇ ਆ ਜੀ ਸ਼ਹਿਰ ਲੁਧਿਆਣਾ ਤੋਂ, ਜਿੱਥੇ ਪੰਜਾਬ ਦੀ ਇੰਟਰਨੈਸ਼ਨਲ ਆਵਾਜ਼ ਸ਼ਮਸ਼ੇਰ ਚੀਨਾ ਜੀ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਹਾਂਜੀ ਸ਼ਮਸ਼ੇਰ ਚੀਨਾ ਜੀ, ਸਭ ਤੋਂ ਪਹਿਲਾਂ K T V ਵੇਖ ਰਹੇ ਪੰਜਾਬ ਸਾਡੇ ਵੱਲੋਂ welcome ਕਹਿੰਦੇ ਆ ਜੀ। ਸ਼ਮਸ਼ੇਰ ਚੀਨਾ ਜੀ, ਤੁਸੀਂ ਹੁਣ ਤੱਕ ਮਾਰਕੀਟ ਦੇ ਵਿੱਚ ਕਿੰਨੇ ਟਰੈਕ ਕੀਤੇ ਆ ਤੇ ਕਿਹੜਾ ਕਿਹੜਾ ਤੁਹਾਡਾ Song ਜਿਹੜਾ ਮਾਰਕੀਟ 'ਚ ਇਸ ਟਾਈਮ ਪਪੂਲਰ ਹੋਇਆ, ਚੱਲਿਆ?
ਅਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਦੇ ਸਰੋਤਿਆਂ ਨੂੰ ਔਰ K T V Punjab ਦੇ ਸਾਰੇ ਚੈਨਲ ਅਹ, ਦੇ ਸੁਣਨ ਵਾਲੇ ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਸ਼ਮਸ਼ੇਰ ਚੀਨੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਹ, ਗਾਣੇ ਬਾਈ ਜੀ, ਕੈਸਟਾਂ, ਪਹਿਲੀ ਕੈਸਟ ਮੇਰੀ ਲਿਮੋਜ਼ਨ, ਦੂਸਰੀ ਬੰਬੀਹਾ ਬੋਲੇ, ਤੇ ਲੇਟੈਸਟ ਹੁਣ ਗੀਤ ਚੱਲ ਰਹੇ ਨੇ ਗੱਲਾਂ ਮਿੱਠੀਆਂ, ਮਫਲਰ, ਜੱਟੀਏ ਸਾਧ ਬਣਾਤਾ। ਨਹੀਂ, ਹੁਣ ਨਵੇਂ ਗੀਤ ਕੀਤੇ ਨੇ ਤੇ ਬਹੁਤ ਪਿਆਰ ਲੋਕ ਦੇ ਰਹੇ ਨੇ ਇਸ ਗਾਣਿਆਂ ਨੂੰ।
Thank you Shamsher Cheena ਜੀ। ਤੁਸੀਂ ਅੱਜ ਤੱਕ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਤੁਸੀਂ ਆਪਣੀ ਪਰਫਾਰਮੈਂਸ ਕੀਤੀ ਆ?
ਹਾਂ, ਮੈਂ ਅਹ, ਚਾਰ ਕੰਟਰੀਆਂ ਘੁੰਮਿਆ ਹੋਇਆ ਜੀ। ਮੈਂ ਕੈਨੇਡਾ ਤੇ ਦੁਬਈ, ਲਬਨਾਨ ਤੇ ਨਿਊਜ਼ੀਲੈਂਡ। ਮੈਂ ਚਾਰੇ ਕੰਟਰੀਆਂ 'ਚ ਗਿਆ ਹੋਇਆ ਤੇ ਬਹੁਤ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਠੀਕ ਹੈ ਜੀ। ਸ਼ਮਸ਼ੇਰ ਚੀਨਾ ਜੀ, ਤੁਸੀਂ ਇਹ ਮੈਨੂੰ ਦੱਸੋ ਕਿ ਅੱਜ ਕੱਲ੍ਹ ਦੀ ਗਾਇਕੀ, ਜਿਹੜੇ ਸਿੰਗਰ ਸਿੱਖ ਕੇ ਆਉਂਦੇ ਆ ਜਾਂ ਬਿਨ ਸਿੱਖਿਆ ਗਾਉਂਦੇ, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖਿਓ ਜੀ, ਇਹ ਤਾਂ ਗੱਲ ਇਹ ਹੈ ਵੀ ਕੋਈ ਵੀ ਫੀਲਡ ਹੈ, ਦੇਖੋ ਜਿਹੜਾ ਬੰਦਾ ਕੋਈ ਵੀ ਸਿੱਖ ਕੇ ਆਉਂਦਾ ਉਹ ਪੈਰ ਜਮਾ ਲੈਂਦਾ ਹਨਾ, ਤੇ ਜਿਹੜੇ ਬੰਦੇ ਨਹੀਂ ਸਿੱਖ ਕੇ ਆਉਂਦੇ ਉਹ ਫਿਰ ਕੁਝ ਚਿਰ ਦੇ ਹੁੰਦੇ ਆ, ਇੱਕ ਅੱਧਾ ਗੀਤ ਆ ਕੇ ਹਿੱਟ ਹੋ ਗਿਆ, ਉਦੋਂ ਬਾਅਦ ਉਹਨਾਂ ਨੂੰ ਪੁੱਛਦਾ ਨਹੀਂ। ਜਿਹੜੇ ਬੰਦੇ ਸਿੱਖ ਰਹੇ ਆ, ਮਿਹਨਤ ਕਰੀ ਜਾਂਦੇ ਆ, ਉਹ ਟਿਕੇ ਰਹਿਣਗੇ। ਇਹੀ ਫਰਕ ਹੈ।
ਠੀਕ ਹੈ। ਤੁਸੀਂ ਇਹ ਵੀ ਦੱਸੋ ਸਾਨੂੰ ਸਾਡੇ ਟੀਮ ਵੀ ਰਾਹੀਂ ਕਿ ਤੁਸੀਂ ਡੂਡ Song ਕਿਹੜੀ ਕਿਹੜੀ ਪੰਜਾਬ ਦੀ ਇੰਟਰਨੈਸ਼ਨਲ ਆਵਾਜ਼ ਦੇ ਨਾਲ ਕੀਤੇ ਆ, ਕੋਇਲ ਨਾਲ ਪੰਜਾਬ ਦੀ?
ਹਾਂ, ਮੈਂ ਬਹੁਤ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਦਾ। ਸਭ ਤੋਂ ਪਹਿਲਾਂ ਮੇਰਾ ਜਿਹੜੀ ਪਹਿਲੀ ਕੈਸਟ ਮੇਰੀ ਲਿਮੋਜ਼ਨ, ਉਹ ਪੰਜਾਬ ਦੀ ਕੋਇਲ ਸੁਦੇਸ਼ ਕੁਮਾਰੀ ਜੀ ਨਾਲ, ਉਹਨਾਂ ਨਾਲ ਹੀ, ਔਰ ਉਸ ਕੈਸਟ ਤੋਂ ਹੀ ਮੇਰਾ ਨਾਮ, ਜਿੰਨਾ ਮੇਰਾ ਨਾਮ ਬਣਿਆ ਉਸ ਕੈਸਟ ਤੋਂ ਬਣਿਆ, ਜਿਹਦੇ ਵਿੱਚ ਗੀਤ ਸੀ ਤੇਰੇ ਲਈ ਬੁਲਟ ਲਿਆ ਮੈਂ ਇਸੇ ਹੀ ਸਾਲ ਬਈ ਬਈ, ਬਹਿ ਜਾ ਤੂੰ ਛਾਲ ਮਾਰ ਕੇ ਮਿੱਤਰਾਂ ਦੇ ਨਾਲ ਬਈ ਬਈ, ਹੁਣ ਲੱਗ ਜੂ ਪਤਾ ਵਿਛੋੜਾ ਕਿਹਨੂੰ ਕਹਿੰਦੇ ਹਨ ਦੀਏ, ਬਾਰਿਸ਼ਾਂ, ਲਿਮੋਜ਼ਨ, ਟਰੈਕਟਰ, ਸਾਰੇ ਗੀਤਾਂ ਨੂੰ ਬਹੁਤ ਪਿਆਰ ਦਿੱਤਾ। ਔਰ ਦੂਸਰੀ ਕੈਸਟ ਮੇਰੀ ਪਿੰਕ ਰੋਜ਼ ਗੋਇਲ ਮਿਊਜ਼ਿਕ ਚੋਂ ਗੁਰਲੇਜ ਅਖਤਰ ਜੀ ਨਾਲ ਆਈ ਹਨਾ।
ਤੇ ਸੁਦੇਸ਼ ਕੁਮਾਰੀ, ਗੁਰਲੇਜ ਅਖਤਰ ਜੀ ਔਰ ਦੋ ਤਿੰਨ ਕੁੜੀਆਂ ਹੋਰ ਨੇ ਨਵੀਆਂ, ਉਹਨਾਂ ਨਾਲ ਵੀ ਮਤਲਬ ਲੇਟੈਸਟ ਆ ਵੀ ਰਹੇ ਨੇ ਮੇਰੇ ਗੀਤ ਔਰ ਆਏ ਵੀ ਨੇ।
ਹੁਣ ਤੁਹਾਡਾ ਮਾਰਕੀਟ ਵਿੱਚ ਕਿਹੜਾ Song ਨਵਾਂ ਆ ਰਿਹਾ ਤੇ ਡਿਊਟ ਆ ਜਾਂ ਸੋਲੋ ਆ?
ਅਮ ਬਹੁਤ ਜਲਦੀ ਲੇਟੈਸਟ ਮੇਰਾ ਔਰ ਬਾਈ ਸੁਖੀ ਦੁਸ਼ਰੀਫ, ਉਹਨਾਂ ਦਾ ਸਾਡਾ ਦੋਨਾਂ ਦਾ ਗੀਤ ਆ ਰਿਹਾ ਰਾਂਝਣਾ, ਲਿਖਿਆ ਬਾਪੂ ਦੇਵ ਤਰੀਕਿਆਂ ਵਾਲਾ ਸਾਹਿਬ ਔਰ ਮਿਊਜ਼ਿਕ ਕੀਤਾ ਬਾਈ ਇੰਦਰ ਧੰਮੋ ਔਰ ਇਸ ਨੂੰ ਕੰਪਨੀ ਇੰਦੀ ਵਾਈਫ ਸਟੂਡੀਓ।
ਚੀਨਾ ਸਾਹਿਬ ਜੀ, ਜਿਹੜਾ ਤੁਹਾਡਾ ਪਪੂਲਰ ਗੀਤ ਅਸੀਂ ਵੀ ਸੁਣਿਆ, ਸਾਨੂੰ ਵੀ ਦਿਲ ਨੂੰ ਬਹੁਤ ਚੰਗਾ ਲੱਗਾ, ਕੱਲੀ ਦੇ ਭਾਵੇਂ ਗੋਲੀ ਮਾਰਦੀ, ਸਾਡੇ K T V ਤੇ ਉਹਦੀਆਂ ਚਾਰ ਚੈਨਲ ਲਾਈਨਾਂ ਸੁਣਾਈਆਂ ਜਾਣ।
ਹੂੰ ਹੋ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਆ ਗਈਆਂ ਕਲਾਸਮੇਟ ਮੇਰੀਆਂ, ਹੋ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਵੇ ਹਾੜਾ ਚੱਲ ਨਾ ਖਿਲਾਰਦੀ, ਤੂੰ ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰਦੀ, ਹਾਏ ਕੱਲੀ ਦੇ ਭਾਵੇਂ ਗੋਲੀ ਮਾਰਦੀ।
ਕਿਆ ਬਾਤ ਹੈ ਜੀ, ਲਾਜਵਾਬ ਬੁਲੰਦ ਆਵਾਜ਼ ਦਾ ਹੀਰਾ ਸਾਡੇ ਦਰਮਿਆਨ ਸਾਡੇ K T V ਦੇ ਸਾਹਮਣੇ ਤੁਹਾਡੇ ਰੂਬਰੂ ਬੈਠੇ ਆ। ਤੇ ਤੁਸੀਂ ਚੀਨਾ ਸਾਹਿਬ ਮੈਨੂੰ ਇਹ ਦੱਸੋ, ਕਿੰਨਾ ਸਫ਼ਰ ਹੋ ਗਿਆ ਤੁਹਾਨੂੰ ਇਸ ਗਾਇਕੀ ਦੇ ਵਿੱਚ?
ਮੈਨੂੰ ਹੋ ਗਏ ਬਾਈ ਜੀ ਵੀਹ ਸਾਲ ਇਸ ਲਾਈਨ ਦੇ ਵਿੱਚ, ਵੀਹ ਸਾਲ ਹੋ ਗਏ।
ਤੁਹਾਡਾ ਪਿਛੋਕੜ ਕਿੱਥੋਂ ਆ ਜੀ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਪਿਛੋਕੜ ਪਿੰਡ ਦਾ ਮੇਰਾ ਕਾਲਜਰਾਣੀ ਹੈ, ਵੈਸੇ ਰਹਿੰਦੇ ਅਸੀਂ ਬਠਿੰਡੇ ਦੇ ਹਾਂ ਇਸ ਟਾਈਮ। ਪਿੰਡ ਮੇਰਾ ਜੱਦੀ, ਜਿਹੜਾ ਜੱਦੀ ਜੱਦੀ ਪਿੰਡ ਹੈ ਬਾਦਲ ਦੇ ਨਾਲ ਕਾਲਜਰਾਣੀ, ਤੇ ਮੇਰਾ ਵੈਸੇ ਜਿਹੜਾ ਬਰਥ ਆ ਉਹ ਬਠਿੰਡੇ ਦਾ।
ਜੀ। Thank you ਚੀਨਾ।
ਹਾਂਜੀ,
ਹਾਂਜੀ ਚੀਨਾ ਸਾਹਿਬ, ਤੁਸੀਂ K T V ਲਈ ਆਪਣਾ ਕੀਮਤੀ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ thank you ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, K T V team ਦਾ ਔਰ ਸਾਰੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਸਾਡੇ ਗ੍ਰਹਿ ਵਿਖੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
Thank.